ਫਗਵਾੜਾ ਦੇ ਮੁਹੱਲਾ ਹਦੀਆਬਾਦ ਵਿਖੇ ਕੂੜੇ ਦੇ ਬਣੇ ਡੰਪ ਨੂੰ ਲੈ ਕੇ ਮਹੱਲਾ ਵਾਸੀਆਂ ਨੇ ਨਗਰ ਨਿਗਮ ਫਗਵਾੜਾ ਦੇ ਦਫ਼ਤਰ ਦੇ ਬਾਹਰ ਲਗਾਇਆ ਧਰਨਾ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਲੋਕ ਪਰੇਸ਼ਾਨ ਆ, ਕਿਉਂਕਿ ਜਿਹੜਾ ਕੱਲ੍ਹ ਜਾਣੀ ਜਿਹੜੀ ਪਹਿਲਾਂ ਹੀ
ਬੰਦ ਕਰੋ, ਬੰਦ ਕਰੋ।
ਕੂੜਾ ਸੁੱਟਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਬੰਦ ਕਰੋ ਬਈ, ਬੰਦ ਕਰੋ।
ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਬੰਦ ਕਰੋ, ਬੰਦ ਕਰੋ।
ਕੂੜਾ ਸੁੱਟਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਬੰਦ ਕਰੋ ਬਈ, ਬੰਦ ਕਰੋ।
ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਮੇਰਾ ਨਾਮ ਰਿਤੂ ਹੈ ਜੀ, ਮੈਂ ਹਦੀਆਬਾਦ ਹਾਕੂਪੁਰੇ ਮਹੱਲੇ ਦੇ ਵਾਸੀ ਹਾਂ।
ਹਾਂ, ਕੀ ਮਾਮਲਾ ਕੀ ਹੈ ਜਿਹੜਾ ਇੱਥੇ?
ਸਾਡਾ ਨਿਵੇਦਨ ਸਰਕਾਰ ਤੋਂ ਇਹੀ ਹੈ ਜੀ, ਜਿਹੜਾ ਪਾਰਕ ਦੇ ਕੋਲ ਗੰਦਾ ਡੈਂਪ ਬਣਾਇਆ ਗਿਆ ਕੂੜੇਦਾਨ ਦਾ, ਕੂੜਾ ਸਿੱਟਦੇ ਆਲੇ ਦੁਆਲੇ ਲੋਕੀ। ਘਰ ਦਾ ਘਰ ਕੱਲ੍ਹ ਇੰਨਾ ਮੁਸ਼ਕ ਆਉਂਦਾ ਸੀ, ਘਰ ਘਰ ਦੇ ਵਿੱਚ ਮੱਖੀਆਂ 100 ਪ੍ਰਕਾਰ ਦੀਆਂ ਆਈਆਂ, ਬੱਚੇ ਬਿਮਾਰ ਹੋ ਗਏ, ਕਿਸੇ ਨੇ ਰੋਟੀ ਨਹੀਂ ਚੱਜ ਨਹੀਂ ਖਾਧੀ। ਤੇ ਸਰਕਾਰ ਨੂੰ ਇਹੀ ਬੇਨਤੀ ਹੈ ਜੀ ਕਿ ਇੱਥੇ ਡੈਂਪ ਨਾ ਬਣਾਇਆ ਜਾਵੇ।
ਹਾਂਜੀ, ਮੇਰਾ ਨਾਮ ਸਰਬਜੀਤ ਹੈ ਜੀ।
ਹਾਂਜੀ, ਕੀ ਮਾਮਲਾ ਕੀ ਅੱਜ ਹਾਕੂਪੁਰ ਦੇ ਵਿੱਚ ਖੜੇ ਆ?
ਇਹ ਮਹੱਲੇ ਦੇ ਵਿੱਚ ਜਿਹੜਾ ਡੈਂਪ ਲੱਗਾ ਆ, ਇਹ ਲੱਗਣਾ ਨਹੀਂ ਚਾਹੀਦਾ ਹੈਗਾ। ਮੱਖੀ ਮੱਛਰ ਬਹੁਤ ਆਉਂਦਾ ਆ ਸਾਡੇ ਬੱਚਿਆਂ ਨੂੰ, ਸਾਨੂੰ ਬੱਚਿਆਂ ਨੂੰ, ਸਾਨੂੰ ਆਪ ਨੂੰ ਵੀ ਬਹੁਤ ਪਰੇਸ਼ਾਨੀ ਹੁੰਦੀ ਆ। ਕੱਲ੍ਹ ਦੀਆਂ ਕਿਸੇ ਨੇ ਨਾ ਰੋਟੀਆਂ ਬਣਾਈਆਂ ਨਾ ਖਾਧੀਆਂ, ਇੰਨੀ ਸਮੈਲ ਗੰਦੀ ਚੜ੍ਹ ਰਹੀ ਆ।
ਜਦੋਂ ਇਹ ਜਾਂ ਡੰਪ ਦੀ ਤਿਆਰੀ ਹੋ ਰਹੀ ਸੀਗੀ,
ਹਾਂਜੀ, ਤੁਸੀਂ ਉਦੋਂ ਵੀ ਅਸੀਂ ਵਿਰੋਧ ਕੀਤਾ ਆ। ਹਾਂਜੀ। ਉਦੋਂ ਵੀ ਪਹਿਲਾਂ ਇਹਨਾਂ ਨੂੰ ਕਹੇ, ਕਹਿੰਦੇ ਵੀ ਇੱਥੇ ਨਹੀਂ ਗੰਦੀ ਵਾਸ਼ਨਾ ਨਹੀਂ ਆਊਗੀ ਹੈਗੀ, ਵੀ ਠੀਕ ਹੋਣਾ ਆ, ਅੰਦਰੋਂ ਅੰਦਰ ਹੀ ਆ ਖਾਦ ਬਣੀ ਜਾਊਗੀ। ਤੇ ਹੁਣ ਇਹ ਤਾਂ ਇੱਥੇ ਖੜ੍ਹੇ ਨਹੀਂ ਉਹ ਹੁੰਦਾ ਹੈਗਾ, ਤੇ ਬਹੁਤ ਗੰਦਗੀ ਦਾ ਇਹ ਸਾਡੇ ਕੋਲ ਲਾਤਾ ਆ। ਅਸੀਂ ਇੱਥੇ ਲਿਆ ਕੇ ਤਾਂ ਮਹੱਲੇ ਦੇ ਵਿੱਚ ਲਾਤਾ ਆ। ਇਹ ਨਹੀਂ ਇੱਥੇ ਲੱਗਣਾ ਚਾਹੀਦਾ। ਜਿਹੜੀਆਂ ਬਾਹਰ ਸ਼ਾਮਲਾਟਾਂ ਆ, ਉੱਥੇ ਇਹ ਸ਼ਹਿਰੋਂ ਬਾਹਰ ਲਿਜਾ ਕੇ ਲਾਣ। ਫਿਰ ਇਹ ਬਿਮਾਰੀ ਦਾ ਘਰ, ਸਾਡੇ ਬੱਚਿਆਂ ਨੂੰ ਵੀ ਬਿਮਾਰ ਕਰ ਦਿੱਤਾ ਆ। ਕਈ ਵਹੁਟੀਆਂ ਸਾਡੀਆਂ ਕੱਲ੍ਹ ਦੀਆਂ ਬਿਮਾਰ ਹੋਈਆਂ ਉਲਟੀਆਂ ਕਰ ਕਰਕੇ, ਇੰਨੀ ਗੰਦੀ ਸਮੈਲ ਆਣ ਡਈ ਊ ਆ। ਫਿਰ ਕੋਲ ਪਾਰਕ ਆ, ਕੋਲ ਪੀਰ ਨਿਆਣੇ ਸ਼ਾਹ ਆ, ਕੋਲ ਬੌਲੀ ਸਾਹਿਬ ਆ ਸਾਡੇ, ਠੀਕ ਨਹੀਂ? ਫਿਰ ਇਹ ਸਾਰੀਆਂ ਵਧੀਆ ਚੀਜ਼ਾਂ ਆ ਸਾਡੇ ਕੋਲ ਸਿਹਤਾਂ ਲਈ। ਇਹ ਕਹਿੰਦੇ ਆ ਵੀ ਸਿਹਤ ਕਰਕੇ ਤੁਸੀਂ ਆ ਪਾਰਕ ਬਣਾਈ ਆ। ਸਿਹਤ ਕੀ ਆ ਜੇ ਗੰਦ ਦਾ ਘਰ ਸਾਡੇ ਕੋਲ ਲਾਤਾ ਆ ਫਿਰ ਇਹ।
ਮੇਰਾ ਨਾਮ ਬਲਵਿੰਦਰ ਕੌਰ ਹੈ।
ਹਾਂਜੀ, ਕੀ ਮਾਮਲਾ ਕੀ ਅੱਜ ਹਾਕੂਪੁਰੇ ਵਿੱਚ ਖੜੇ ਆ ਤੁਸੀਂ?
ਮਾਮਲਾ ਇਹ ਆ ਵੀ ਆਹ ਜਿਹੜਾ ਡੰਪ ਇੱਥੇ ਲਾਤਾ ਆ, ਇਹ ਸਾਡੀ ਸਿਹਤ ਲਈ ਬਹੁਤ ਨੁਕਸਾਨ ਆ। ਇਹ ਡੰਪ ਨਹੀਂ ਲੱਗਣਾ ਚਾਹੀਦਾ। ਸਰਕਾਰਾਂ ਤਾਂ ਕਹਿੰਦੀਆਂ ਵੀ ਸਾਫ਼ ਸੁਥਰਾ ਭਾਰਤ ਰੱਖਣਾ ਅਸੀਂ, ਤੇ ਫੇਰ ਸਾਡੇ ਸ਼ਹਿਰ ਦੇ ਵਿੱਚ ਕਿਉਂ ਨਹੀਂ ਸਾਡੇ ਮਹੱਲੇ ਦੇ ਵਿੱਚ ਲਿਆ ਕੇ ਡੰਪ ਲਾਇਆ? ਇਹ ਡੰਪ ਨਹੀਂ ਲੱਗਣਾ ਚਾਹੀਦਾ। ਸਰਕਾਰ ਨੂੰ ਸਾਡੀ ਇਹੀ ਮੰਗ ਆ।
ਧਰਨਾ।
ਅੱਜ ਨਗਰ ਨਿਗਮ ਵਿਖੇ ਡਾਕਟਰ ਅੰਬੇਦਕਰ ਚੌਂਕ, ਹਦੀਆਬਾਦ ਅੰਬੇਦਕਰ ਪਾਰਕ ਦੇ ਨਜ਼ਦੀਕ ਸਾਡੇ ਮੁਹੱਲਾ ਨਿਵਾਸੀ ਇੱਥੇ ਇਕੱਠੇ ਹੋਏ ਆ। ਔਰ ਜਿਹੜਾ ਦੁੱਖ ਦੀ ਗੱਲ ਇਹ ਸੀਗੀ ਕਿ ਜਿਹੜਾ MRF plant ਬਣਿਆ ਸਾਡੇ ਮੁਹੱਲੇ ਦੇ ਅੰਦਰ, ਉਹਦੀ ਜਿਹੜੀ ਸਮੈਲ ਆ ਉਹ ਇੰਨੀ ਬੁਰੀ ਤਰ੍ਹਾਂ ਆ ਰਹੀ ਆ ਕਿ ਮੰਨ ਲਓ ਉੱਥੇ ਕਿਸੇ ਜਾਨਵਰ ਦਾ ਖੜਾ ਹੋਣਾ ਵੀ ਬੜਾ ਮੁਸ਼ਕਲ ਆ। ਸਾਡੇ ਘਰਾਂ ਦੇ ਬਹੁਤ ਲੋਕ ਦੁਖੀ ਹੋਏ ਪਏ ਆ। ਔਰ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਵੀ ਸੀ, ਪਰ ਫਿਰ ਵੀ ਉਸ ਦੇ ਬਾਵਜੂਦ ਟਰਾਲੀਆਂ ਭਰ ਭਰ ਕੇ ਉੱਥੇ ਆ ਰਹੀਆਂ ਨੇ। ਤੇ ਇੱਕ ਟਾਈਮ ਸੀ ਜਦੋਂ ਇਹਨਾਂ ਨੇ ਸਾਰੇ ਮਹੱਲੇ ਦੇ ਲੋਕਾਂ ਨੂੰ ਇਹ ਆਸ਼ਵਾਸਨ ਦਿੱਤਾ ਸੀ ਵੀ ਸਾਡੇ ਨਗਰ ਦਾ ਜਿਹੜਾ ਦੋ ਚਾਰ ਮਹੱਲਿਆਂ ਦਾ ਕੂੜਾ ਆ, ਉਹ ਲਿਆ ਕੇ ਅਸੀਂ ਉਹਨੂੰ ਹਦੀਆਬਾਦ ਦਾ ਖਿਲਾਰਾ ਚੁੱਕ ਕੇ ਉਹਨੂੰ ਬਿਲਕੁਲ ਪੱਧਰ ਕਰ ਦਾਂਗੇ, ਹਦੀਆਬਾਦ ਦੇ ਵਿੱਚ ਕਿਸੇ ਤਰ੍ਹਾਂ ਦਾ ਗੰਦ ਨਹੀਂ ਪਊਗਾ। ਔਰ ਸਾਰੇ ਨਗਰ ਨੇ ਫਿਰ ਵੀ ਪ੍ਰਸ਼ਾਸਨ ਦਾ ਸਾਥ ਦਿੱਤਾ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਦੁਬਾਰਾ, ਇਸ ਨਗਰ ਦੇ ਲੋਕ ਅੱਜ ਸਾਰੀਆਂ ਪਾਰਟੀਆਂ ਛੱਡ ਕੇ ਇਕੱਠੇ ਹੋਏ ਆ ਔਰ ਅਸੀਂ ਸਰਕਾਰ ਅੱਗੇ ਇਹ ਅਰਜ਼ ਕਰਾਂਗੇ ਕਿ ਇਹ ਜਿਹੜੀ ਚੀਜ਼ ਆ ਨਾ ਕੀਤੀ ਜਾਵੇ, ਨਗਰ ਦੇ ਲੋਕਾਂ ਨੂੰ ਨਾ ਤੰਗ ਕੀਤਾ ਜਾਵੇ, ਕਿਉਂਕਿ ਉੱਥੇ ਖੜਾ ਨਹੀਂ ਹੁੰਦਾ। ਔਰ ਸਭ ਨੂੰ ਬੇਨਤੀ ਕਰਦੇ ਆ ਕਿ ਅੱਜ ਸਾਨੂੰ ਇਹ ਆਸ਼ਵਾਸਨ ਦਿੱਤਾ ਗਿਆ ਕਿ ਕੱਲ 11 ਵਜੇ ਦਾ ਟਾਈਮ ਦਿੱਤਾ ਵਾ, ਕੱਲ 11 ਵਜੇ ਅਸੀਂ ਗੱਲ ਕਰਾਂਗੇ। ਗੱਲ ਕਰਕੇ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਚਾਹੇ ਜਿੰਨੀਆਂ ਵੀ ਮਰਜ਼ੀ ਟਰਾਲੀਆਂ ਹੋਣ ਭਰ ਭਰ ਕੇ ਜਿਹੜੀਆਂ ਸਾਰੇ ਸ਼ਹਿਰ ਦੀਆਂ ਉੱਥੇ ਆ ਰਹੀਆਂ, ਉਹ ਬਹੁਤ ਮਾੜੀ ਗੱਲ ਆ। ਭੋਗਪੁਰ ਡੰਪ ਤੇ ਜਾਣੀਆਂ ਚਾਹੀਦੀਆਂ, ਕਿਉਂਕਿ ਇਹ ਜਿਹੜਾ ਸ਼ਹਿਰ ਦਾ ਕੂੜਾ ਹੈਗਾ ਵਾ, ਜਿੱਥੇ ਨਜਿੱਠਣਾ ਚਾਹੀਦਾ ਉੱਥੇ ਨਜਿੱਠੋ। ਹਦੀਆਬਾਦ ਦੇ ਵਿੱਚ ਪਹਿਲਾਂ ਕਦੀ ਗੰਦ ਨਹੀਂ ਸੀ, ਅਸੀਂ ਉਹ ਗੰਦ ਪੈਣ ਨਹੀਂ ਦੇਣਾ ਚਾਹੁੰਦੇ। ਅਸੀਂ ਆਪਣੀ ਸਰਕਾਰ ਅੱਗੇ ਵੀ ਅਰਜ਼ ਕਰਾਂਗੇ ਔਰ ਜਿਹੜੇ ਮੌਕੇ ਦੇ ਅਫਸਰ ਸਾਡਾ ਸਾਥ ਦੇਣਗੇ ਉਹਨਾਂ ਦਾ ਹਮੇਸ਼ਾ ਲਈ ਸਾਥ ਦੇਵਾਂਗੇ, ਜਿਹੜਾ ਸਾਥ ਨਹੀਂ ਦਊਗਾ ਉਸ ਦੇ ਵਿਰੁੱਧ ਚੱਲਾਂਗੇ।
ਤੇ ਸਰ, ਜਿੱਦਾਂ ਹੁਣ ਪਹਿਲੋਂ ਇਹ ਮਤਲਬ ਕਿ ਡੰਪ ਖੁੱਲਣ ਤੋਂ ਪਹਿਲੋਂ ਨਹੀਂ ਮਤਲਬ ਕਿ ਕੋਈ ਇਹਦੀ ਮਤਲਬ ਕਿ ਰੁਕਵਾਈ ਕੀਤੀ ਗਈ ਕੋਈ?
ਡੰਪ ਜਦ ਇਹ ਇੱਕ ਦਿਨ ਚ ਨਹੀਂ ਬਣ ਗਿਆ, ਇਹ ਕਈ ਮਹੀਨਿਆਂ ਦੇ ਵਿੱਚ ਬਣਿਆ ਔਰ ਸਾਲ ਤੋਂ ਸ਼ਾਇਦ ਉੱਪਰ ਟਾਈਮ ਲੱਗ ਗਿਆ ਵਾ। ਇਹਦੇ ਵਿੱਚ ਸਾਰੇ ਨਗਰ ਨੂੰ ਵੀ ਪਤਾ ਸੀ, ਸਾਡੇ ਸਾਰੇ ਨੁਮਾਇੰਦਿਆਂ ਨੂੰ ਵੀ ਪਤਾ ਸੀ, ਮੈਨੂੰ ਵੀ ਪਤਾ ਸੀ, ਪਰ ਉਸ ਟਾਈਮ ਮੈਡਮ ਨਾਇਨ ਜੱਸਲ ਜੀ ਨੇ ਇਹ ਆਸ਼ਵਾਸਨ ਦਿੱਤਾ ਸੀ ਲੋਕਾਂ ਨੂੰ ਕਿ ਇੱਥੇ ਗੰਦ ਨਹੀਂ ਪਊਗਾ, ਸ਼ਹਿਰ ਦਾ ਕੂੜਾ ਨਹੀਂ ਆਊਗਾ। ਔਰ ਲੋਕਾਂ ਨੇ ਫਿਰ ਵੀ, ਮੈਂ ਕਹਿੰਦਾ ਮੈਂ ਸਦਕੇ ਜਾਂਦਾ ਲੋਕਾਂ ਦੇ ਜਿਨ੍ਹਾਂ ਨੇ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਸਾਥ ਦਿੱਤਾ। ਪਰ ਜੇ ਪ੍ਰਸ਼ਾਸਨ ਸਾਥ ਨਹੀਂ ਦਿੰਦਾ ਤਾਂ ਅਸੀਂ ਪ੍ਰਸ਼ਾਸਨ ਦੇ ਖਿਲਾਫ ਹਾਂ, ਚਾਹੇ ਜੋ ਮਰਜ਼ੀ ਕਰਨਾ ਪਵੇ, ਅਸੀਂ ਲੋਕਾਂ ਦੇ ਨਾਲ ਖੜੇ ਹਾਂ ਔਰ ਖੜੇ ਰਵਾਂਗੇ।
ਮੇਰਾ ਨਾਮ ਸੁਖਵਿੰਦਰ ਸਿੰਘ ਕੰਬੋਜ ਆ।
ਅੱਜ ਮਤਲਬ ਕਿ ਧਰਨਾ ਦਿੱਤਾ ਵਾ ਨਗਰ ਨਿਗਮ ਦੇ ਬਾਹਰ, ਕਿਸ ਸੰਬੰਧ ਦੇ ਵਿੱਚ ਦਿੱਤਾ ਗਿਆ ਧਰਨਾ ਇਹ?
ਇਹ ਸਾਡੀ ਬਿਲਕੁਲ ਬਦਕਿਸਮਤੀ ਆ ਕਿ ਅਸੀਂ ਇਸ ਮੁਲਕ ਦੇ ਵਿੱਚ ਜਨਮ ਲਿਆ ਆ ਕਿ ਜਦੋਂ ਵੀ ਸਾਨੂੰ ਕੋਈ ਕੰਮ ਕਰਾਉਣਾ ਪਿਆ, ਉਹ ਬਗੈਰ ਕਿਸੇ ਧਰਨੇ ਤੋਂ ਸਾਡਾ ਕੰਮ ਨਹੀਂ ਹੋਇਆ। ਅੱਜ ਵੀ ਅਸੀਂ ਬੇਬਸ ਹੋ ਕੇ, ਜਿੱਥੇ ਸਾਡੇ ਕੌਂਸਲਰ ਗੁਰਦੀਪ ਸਿੰਘ ਦੀਪਾ, ਰਮੇਸ਼ ਕੌਲ, ਹੋਰ ਮੇਰੀਆਂ ਬੀਬੀਆਂ ਜਿੰਨੀਆਂ ਵੀ ਇੱਥੇ ਆਈਆਂ ਆ, ਇਹ ਦੁਖੀ ਹੋ ਕੇ ਆਈਆਂ ਕਿ ਜਿੱਥੇ ਇਹ ਡੰਪ ਬਣਿਆ ਆ, ਸਾਨੂੰ ਇਹਨਾਂ ਨੇ ਜਦੋਂ ਡੰਪ ਬਣਾਇਆ ਸੀ, ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਇਹ ਜਿਹੜਾ ਡੰਪ ਆ, ਇਹਦੇ ਵਿੱਚ ਸੁੱਕਾ ਕੂੜਾ ਆਉਣਾ ਆ, ਉਹਨੂੰ ਅਸੀਂ ਮੋਲਡ ਕਰਕੇ ਜਾਂ ਕਿਸੇ ਟਰੀਟ ਕਰਕੇ ਉਹ ਕਿਸਾਨਾਂ ਦੇ ਯੋਗ ਬਣਾਉਣ ਵਾਸਤੇ ਜਿਹੜਾ ਉਹ ਕੂੜਾ ਸੁੱਟਣ ਨੂੰ ਬਣਾਇਆ ਆ। ਪਰ ਜਦੋਂ ਅੱਜ ਦੀ ਗੱਲ ਆ, ਤੁਸੀਂ ਸਾਡੇ ਨਾਲ ਜਾ ਕੇ ਦੇਖ ਸਕਦੇ ਆ, ਉੱਥੇ ਇੰਨਾ ਰਹਿਣਾ ਬਦਤਰ ਹੋ ਗਿਆ ਆ।
ਕਿ ਗੱਲ ਛੱਡ ਦਿਓ। ਜਿਹੜੀ ਮੇਨ ਗੱਲ ਆ ਸਾਡੀ ਉਹ ਆ ਗੁਰਦੁਆਰਾ ਪਾਤਸ਼ਾਹੀ ਛੇਵੀਂ, ਬਿਲਕੁਲ ਉਹਦੀ ਪਿੱਠ ਲੱਗਦੀ ਆ, ਉਹਦੇ ਨਾਲ ਹੀ ਧਾਰਮਿਕ ਸਥਾਨ ਸਾਡੇ ਪੀਰ ਨਿਆਣੇ ਸ਼ਾਹ ਆ, ਜਿੱਥੇ ਰੋਜ਼ ਵੀਰਵਾਰ ਨੂੰ, ਹਰ ਇੱਕ ਵੀਰਵਾਰ ਨੂੰ ਉੱਥੇ ਮੇਲਾ ਲੱਗਦਾ ਆ ਤੇ ਸੰਗਤਾਂ ਗੁਰਦੁਆਰਾ ਸਾਹਿਬ ਆਉਂਦੀਆਂ ਹਨ। ਉੱਥੇ ਜਿੱਥੇ ਬੀਬੀਆਂ ਸਾਡੀਆਂ ਸਵੇਰੇ ਸਵੱਛ ਹਵਾ ਲੈਣ ਦੇ ਲਈ ਪਾਰਕ ਦੇ ਵਿੱਚ ਜਾਂਦੀਆਂ, ਪਰ ਉੱਥੇ ਜਾ ਕੇ ਦੇਖ ਲਓ ਉੱਥੇ ਕੀ ਹਾਲ ਹੋ ਗਿਆ। ਇਹਨਾਂ ਨੇ ਸਿਹਤ ਚੰਗੀ ਤਾਂ ਕੀ ਕਰਨੀ ਸੀ, ਇਹਨਾਂ ਦਾ ਆਪਣਾ ਆਪ ਬੁਰਾ ਹਾਲ ਹੋ ਗਿਆ। ਸੋ ਸਾਡੀ ਨਿਮਰਤਾ ਸਹਿਤ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹੋ ਜਿਹਾ ਜਿਹੜਾ ਤੋਹਫਾ ਸਾਨੂੰ ਦਿੱਤਾ ਆ, ਇਹਨੂੰ ਆਪਣੇ ਕੋਲੇ ਰੱਖਣ। ਜੇ ਅਸੀਂ ਕੋਈ ਡਿਵੈਲਪਮੈਂਟ ਦੇ ਵਿੱਚ ਕੋਈ ਵਾਧਾ ਬਣਦੇ ਆ, ਸਾਨੂੰ ਦੱਸਣ, ਅਸੀਂ ਡਿਵੈਲਪਮੈਂਟ ਦੇ ਨਾਲ ਆ। ਪਰ ਇਹ ਨਹੀਂ ਕਿ ਜਿੱਥੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋਵੇ ਅਸੀਂ ਉਹਨੂੰ ਹਾਂਜੀ ਹਾਂਜੀ ਕਹੀ ਜਾਈਏ। ਜਿੱਥੇ ਅੱਜ ਦੀ ਇਸ ਤਕਲੀਫ ਨੂੰ ਜੇ ਸਾਡੀ ਕਿਸੇ ਪ੍ਰਸ਼ਾਸਨ ਅਧਿਕਾਰੀ ਨੇ ਚੱਜ ਨਾਲ ਨਾ ਸੁਣਿਆ, ਫਿਰ ਸਾਨੂੰ ਮਜਬੂਰਨ ਬਸ ਸਾਨੂੰ ਧਰਨਾ ਲਾਉਣਾ ਪਊਗਾ, ਤਾਂ ਜੋ ਅਸੀਂ ਉਸ ਨੂੰ ਚੰਗਾ ਨਹੀਂ ਸਮਝਦੇ। ਸੋ ਪ੍ਰਸ਼ਾਸਨ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਡੀ ਗੱਲ ਨੂੰ ਪਹਿਲ ਦੇ ਆਧਾਰ 'ਤੇ ਸੁਣ ਕੇ ਤਾਂ ਇਹਦਾ ਮਸਲਾ ਹੱਲ ਕਰਾਇਆ ਜਾਵੇ। ਜਿੱਥੇ ਸਿਹਤ ਦੀ ਚੰਗੀ ਸਿਹਤ ਸਹੂਲਤਾਂ ਮੁਹੱਈਆ ਪੰਜਾਬ ਸਰਕਾਰ ਕਰਨ ਦੇ ਲਈ ਮਦਈ ਆ, ਉੱਥੇ ਇਹ ਵੀ ਇੱਕ ਸਾਡੇ ਵਿੱਚ ਜਿਹੜਾ ਬਹੁਤ ਵੱਡਾ ਰੋਸ ਆ, ਉਹਨੂੰ ਤੁਸੀਂ ਹੱਲ ਕਰਾਇਆ ਜਾਵੇ। ਤੁਹਾਡਾ ਇੱਥੇ ਆਉਣ ਦੇ ਉੱਤੇ ਪੱਤਰਕਾਰ ਭਰਾਵਾਂ ਦਾ, ਮੇਰੀਆਂ ਭੈਣਾਂ ਦਾ, ਮਾਤਾਵਾਂ ਦਾ, ਜਿੰਨੇ ਮੇਰੇ ਸਾਥੀ ਇੱਥੇ ਆਏ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਪ੍ਰਸ਼ਾਸਨ ਤੋਂ ਇਹ ਆਸ ਕਰਦੇ ਹਾਂ ਕਿ ਉਹ ਸਾਡੇ ਨਾਲ ਇਸ ਮਸਲੇ ਨੂੰ ਹੱਲ ਕਰਾਉਣ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।